ਗੁੱਡ ਮਾਰਨਿੰਗ ਜੀ। ਅੱਜ ਟਾਈਮ ਹੋ ਗਿਆ 7:30 ਵਜੇ ਦਾ ਤੇ ਅੱਜ ਆਪਾਂ ਸਵੇਰੇ ਸਵੇਰੇ ਹੀ ਬੁਟੀਕ ਓਪਨ ਕਰ ਲਿਆ, ਕਿਉਂਕਿ ਅੱਜ ਨਾ
ਅੱਜ ਅਮਨ ਨੇ ਇੱਥੋਂ ਐਂਟਰੀ ਕਰਨੀ ਹੈ।
ਅੱਜ ਨਹੀਂ, ਐਂਟਰੀ ਤਾਂ ਮੈਂ ਇੱਧਰੋਂ ਰੋਜ਼ ਹੀ ਕਰਦੀ, ਕੱਲ ਵੀ ਮੈਂ ਇੱਧਰੋਂ ਕੀਤੀ।
ਉੱਥੋਂ ਕਰਨੀ ਹੈ।
ਹੈਂ? ਉਧਰੋਂ ਫਿਰ ਸ਼ਾਰਟਕਟ 'ਚ ਹੁੰਦੀ ਨਾ। ਅੱਜ ਮੈਨੂੰ ਐ ਵੀ ਚੱਲ ਤੁਸੀਂ ਸ਼ਟਰ ਚੱਕ ਰਹੇ ਹੋ ਤੇ ਮੈਂ ਇੱਧਰ ਦੀ ਲੰਘ ਜਾਵਾਂ। ਅੰਦਰੋਂ ਲੌਕ ਲੱਗਿਆ ਹੋਇਆ ਇੱਧਰੋਂ? ਓ ਯਾਰ, ਦੇਖੋ, ਹਾਂ ਲੱਗਿਆ ਹੋਇਆ ਏ। ਹੁਣ ਮੈਨੂੰ ਉਧਰ ਦੀ ਜਾਣਾ ਪੈਣਾ। ਅੱਜ ਕੰਮ ਜ਼ਿਆਦਾ ਸੀ ਸੁੱਖ ਨਾਲ ਤੇ ਜਾਂ ਜਲਦੀ ਉੱਠਣਾ ਪਿਆ। ਰਾਤ ਸੁੱਤੇ ਵੀ ਲੇਟ ਸੀ, ਉੱਠਣਾ ਵੀ ਜਲਦੀ ਪਿਆ। ਮੈਂ ਸ਼ਟਰ ਸਿਰਫ ਚੱਕ ਦਿੰਨੀ ਆ ਤੇ ਲਾ ਉਹ ਕਰ ਦਿੰਨੀ ਆ। ਚਲ ਤੁਸੀਂ ਚਾਹ ਬਣਾ ਕੇ ਲਿਆਓ ਤੇ ਮੈਂ ਵੀ ਚੱਲਦੀ ਆ ਮੱਥਾ ਟੇਕ ਕੇ ਅੰਦਰ ਰੱਬ ਦਾ ਨਾਮ ਲੈ ਕੇ। ਤੇ ਕੈਮਰੇ ਦਾ ਸਟੈਂਡ ਸਾਡੇ ਇੱਧਰ ਨਹੀਂ ਸਫਾਈ ਹੋਣ ਦੀ ਸਾਡੇ ਕੋਲੋਂ, ਸਮਝ ਤੋਂ ਬਾਹਰ ਹੋਇਆ ਪਿਆ ਵੀ ਕੀ ਕਰੀਏ। ਜੇ ਕਿਸੇ ਨੂੰ ਦਿਹਾੜੀ ਤੇ ਬੁਲਾਉਂਦੇ, ਦਿਹਾੜੀ ਤੇ ਨਹੀਂ ਕੋਈ ਆਉਂਦਾ ਹੈਗਾ। ਅੰਦਰ ਕੀ ਚੱਕਰ ਹੈ ਇਹ? ਦਿਹਾੜੀ ਤੇ ਵੀ ਨਹੀਂ ਕੋਈ ਆਉਂਦਾ ਹੈਗਾ।
ਆਪ ਨਹੀਂ ਕੋਈ ਲੈਂਦਾ।
ਹੋਰ ਆਹ ਚਾਦਰਾਂ ਪਈਆਂ ਸਾਡੇ ਕੋਲ ਫਾਲਤੂ, ਇਹ ਨਹੀਂ ਕੋਈ ਲੈਂਦਾ ਹੈਗਾ। ਦੱਸੋ, ਜਮੀ ਭੰਗ ਦੇ ਰੇਟ ਕਹਿਤੀਆਂ, ਫਿਰ ਵੀ ਨਹੀਂ ਕੋਈ ਲੈਂਦਾ। ਸਮਝ ਤੋਂ ਬਾਹਰ ਹੈ ਵੀ ਕੀ ਹੋ ਰਿਹਾ ਜਨਤਾ ਨੂੰ। ਮੈਂ ਚਾਹ ਨਹੀਂ ਪੀਤੀ ਹੈਗੀ ਹਜੇ ਤੇ।
ਹੈਗੀ ਅੱਜ ਯਾਰ ਨਾ।
ਠੰਡ ਹੈ ਅੱਜ ਕੀ ਯਾਰ, ਕਿੱਦਾਂ ਦੀ ਠੰਡ ਪੈਣ ਦੀ?
ਮਤਲਬ ਅੱਜ ਥੋੜੀ ਜ਼ਿਆਦਾ ਹੀ ਲੱਗ
ਨਹੀਂ ਨਹੀਂ, ਠੰਡ ਹੈ ਹੀ ਬਹੁਤ ਜ਼ਿਆਦਾ। ਅੰਦਰ ਹੱਥ ਠਰਦੇ ਪਏ ਆ, ਠਾਰ ਚੜੀ ਪਈ ਹੱਥਾਂ ਨੂੰ। ਔਰ ਮੈਂ ਫਰਿੱਜ ਔਨ ਕਰਾਂ, ਮੈਂ ਰਾਤ ਫਰਿੱਜ ਬੰਦ ਕਰਤੀ ਸੀ। ਲਓ ਲੈ, ਤੁਸੀਂ ਚਾਹ ਬੁਟੀਕ ਚ ਲੈ ਕੇ ਆ ਜਾਓ ਫਿਰ ਮੇਰੀ, ਠੀਕ ਹੈ? ਮੈਂ ਚੱਲਦੀ ਹਾਂ ਰਸੋਈ ਚ, ਖਲਾਰਾ ਪਿਆ, ਚੱਲ ਆਪੇ ਇਹਨਾਂ ਨੂੰ ਕਿਰਨ ਆ ਜੂਗੀ, ਫਿਰ ਉਹ ਕਰ ਲੂਗੀ।
ਲੈ ਕੇ ਜਾਣਾ।
ਗਾਇਜ਼, ਕਹਿੰਦੇ ਆਉਣਾ ਗੱਡੀਆਂ ਸਕਾਰਪੀਓ ਤੇ ਤੇ ਜਾਣਾ ਆਟੋ ਤੇ।
ਜਾਣਾ ਮਰਸਡੀਜ਼ ਤੇ।
ਸਾਡੇ ਨਾਲ ਮਾੜੀ ਹੋਈ ਅੱਜ। ਸਾਨੂੰ ਘਰੋਂ ਪ੍ਰਧਾਨ ਸਾਹਿਬ ਸਕਾਰਪੀਓ ਤੇ ਲਿਆਏ ਤੇ ਹੁਣ ਸਾਨੂੰ ਬਾਜ਼ਾਰ ਛੱਡ ਕੇ ਕਹਿੰਦੇ ਮੈਨੂੰ 4 ਘੰਟੇ ਲੱਗਣਗੇ ਤੇ ਤੁਸੀਂ ਬੱਸ ਤੇ ਤੁਰ ਜਾਓ।
ਹੋਰ। ਪਹਿਲਾਂ ਉੱਤੋਂ ਨਿਆਣਿਆਂ ਨੇ ਗਾਲਾਂ ਕੱਢੀਆਂ, ਚੱਲੀਆਂ ਸਕੋਰਪੀਓ ਤੋਂ ਨਜ਼ਰ ਹੀ ਲੱਗ ਗਈ।
ਨਜ਼ਰ ਹੀ ਲੱਗ ਗਈ। ਹੁਣ ਆਟੋ ਤੇ ਹੀ ਸਮਾਨ ਧਰਿਆ ਇੱਧਰ ਭੈਣਾਂ ਦੇ ਬੁਟੀਕ ਵਾਲੇ ਥੈਲੇ 'ਚ ਪਾਲਕ ਪੁਲਕ ਪਾਈ ਪਈ।
ਡਾਈਨਿੰਗ ਟੇਬਲ ਲੈ ਲਈ, ਦੁਕਾਨ ਆ ਗਈ।
ਸੋਨੂੰ ਕਹਿੰਦੀ ਹੁਣ ਡਾਈਨਿੰਗ ਟੇਬਲ ਵੀ ਲੈ ਹੀ ਚੱਲੀਏ। ਹੈਂ, ਕੀ ਕੀ ਕਰੇਂਗੀ ਤੂੰ? ਆਟੋ ਤੇ ਕਿੰਨਾ ਕੁ ਸਮਾਨ ਲੋਡ ਕਰੇਂਗੀ? ਹੈਂ?
ਵਾਧੂ ਹੋ ਜਾਣਾ, ਉੱਤੇ ਰੱਖੀ ਜਾਣਾ।
ਹਾਂ, ਇੱਧਰ ਗਾਇਜ਼, ਇੱਧਰ ਸੋਨੂ ਬੈਠੀ, ਇੱਧਰ ਅਮਨ ਬੈਠੀ। ਅਸੀਂ ਆਪਣੇ ਭਾਜੀ ਨੂੰ ਫੋਨ ਵੀ ਕੀਤਾ ਸੀ ਵੀ ਭਾਜੀ ਹਮ ਘਰ ਨਹੀਂ, ਅਵਤਾਰ ਭਾਜੀ ਵੀ ਹੈਗਾ ਸੱਚ ਇੱਥੇ।
ਉਹ ਸੰਗਰੂਰ ਅੱਜ ਗਿਆ, ਅੱਜ ਤਾਂ ਕਿਸਮਤ ਹੀ ਮਾੜੀ ਸਾਡੀ।
ਓ ਹਾਂ, ਤਾਂ ਲਿਖਿਆ ਕਰਮਾਂ 'ਚ ਵੀ ਆਟੋ ਤੇ ਜਾਣਾ, ਪਰ ਆਟੋ ਦੀ ਸਵਾਰੀ ਬਹੁਤ ਵਧੀਆ ਹੁੰਦੀ ਹੈ ਨਾ।
ਅਵਤਾਰ ਭਾਜੀ ਦਫ਼ਤਰ ਤੋਂ ਤੈਨੂੰ ਛੱਡ ਕੇ ਆਉਂਦਾ, ਉਹ ਕੁਲਵਿੰਦਰ ਨਾਲ ਵੀ ਜ਼ਿਆਦਾ ਬਿਜ਼ੀ ਹੈ।
ਆਏ ਆਏ ਆ ਵੇਖੀ, ਪਰ ਆਟੋ ਦੀ ਸਵਾਰੀ ਸਕਾਰਪੀਓ ਨੂੰ ਫੇਲ ਕਰਨ ਦੀ ਤੈਨੂੰ ਕਿ ਨਹੀਂ?
ਨਾਸਾਂ ਵਗਣ ਡੀਆਂ।
ਨਾ ਸਾਂ ਕਿ ਮੇਰਾ ਹੱਥ ਜੰਮ ਗਿਆ ਇੱਥੋਂ ਫੜ ਕੇ, ਕੁੰਡਾ ਇੱਦਾਂ ਫੜਿਆ ਹੋਇਆ। ਤੇ ਭਾਜੀ ਨੂੰ ਵੀ ਫੋਨ ਕੀਤਾ ਸੀ, ਭਾਈ ਕਹਿੰਦੇ ਕੋਈ ਨਾ ਛੱਡ ਆਉਂਦੇ ਤੁਹਾਨੂੰ ਘਰੇ, ਪਰ ਇਹ ਕਿਹਾ ਵੀ ਕਿਉਂ ਪਰੇਸ਼ਾਨ ਕਰਨਾ, ਠੰਡ ਚ ਅਸੀਂ ਤੇ ਮਰਨਾ ਹੀ ਮਰਨਾ ਠੰਡ 'ਚ, ਕਿਉਂ ਨਾਲ ਤੰਗ ਕਰਨੇ ਦੋ ਚਾਰ ਜਾਣੇ ਹੋਰ।
ਭਾਜੀ ਕਿਹੜੇ, ਉਹ ਪੁੱਛਣਗੇ ਕਿਹੜੇ ਭਾਜੀ?
ਸਾਡੇ ਕਈ ਭਾਜੀ ਸਾਡੇ,
ਬੜੇ ਮੁੱਤੇ ਰਾਈ।
ਹੋਰ ਸਾਡੇ ਭਾਜੀ ਵਾਧੂ। ਆਹਾ, ਟੀ ਪਾ ਟੀ ਕਿ ਕਰ ਮਿਸ ਆਇਆ ਚੀਜ਼ਾਂ ਤੁਸੀਂ ਕਿ ਨਹੀਂ? ਤੁਹਾਨੂੰ ਕੁਝ ਖਰੀਦਣਾ?
ਬੜਾ ਕੁਝ ਲੈਣਾ ਸੀ, ਹੁਣ ਸਾਰਾ ਕੰਮ ਖਰਾਬ ਹੋ ਗਿਆ।
ਕੀ ਲੈਣਾ ਤੂੰ? ਬੜਾ ਕੁਝ ਲੈਣਾ ਸੀ।
ਤੇ ਮੈਂ ਸ਼ੂ ਰੈਕ ਲੈਣਾ ਸੀ ਉਹ।
ਉੱਤੋਂ ਪੰਗਾ ਖਾਣਾ ਜਿਹਾ ਸੀ, ਮੂੰਹ ਵੀ ਨੀ ਧੋ ਕੇ ਆਈ ਤੇ ਕੱਪੜੇ ਜਿਹੜੇ ਘਰ ਆਏ ਉਹ 'ਚ ਹੀ ਆ ਗਏ। ਹੁਣ ਬੱਸ ਜਾਣਾ, ਬੱਸ ਸਾਡੇ ਪਿੰਡ ਦੇ ਕਈ।
ਸ਼ੁਕਰ ਕਰ ਮੈਂ ਕੋਟ ਪਾਈ ਉੱਤੋਂ ਜਿਹੜਾ ਪਾਇਆ ਹੁੰਦਾ, ਮੈਂ ਤਾਂ ਨਹੀਂ ਜਾਣਾ ਹੈਗਾ।
ਮੈਂ ਵੀ ਤੈਨੂੰ ਵੇਖ ਕੇ ਕੋਟ ਪਾ ਜੰਨੀ ਆ। ਹੋਰ ਆਏ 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 ਆਏ, ਲੱਕ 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 ਗਿਆ ਓਏ, ਲੱਕ ਗਿਆ।
ਮੈਂ ਤਾਂ ਉੱਥੇ ਹੀ ਬਹਿ ਜਾਂਦੀ ਹਾਂ ਟੇਲਾਂ। ਹਜੇ ਬੱਸ ਕਿਹੜਾ ਗਾਂਹ ਸਾਡੇ ਲਈ ਲੱਗੀ ਖੜੀ ਏ।
ਬੱਸ ਵਾਲੇ ਡੀਕਣ ਕਿ ਬਾਸੀ ਫੈਮਿਲੀ ਆ ਰਹੀ ਹੈ, ਬੱਸ ਚੜਾ ਕੇ ਲੈ ਕੇ ਜਾਣੀ। ਉਹਨਾਂ ਨੇ ਤੋਰਦੀ ਨੀ ਹੈਗੀ। ਦੇਖੀਏ ਭਰਾ
ਹੈਵੀ ਡਰਾਈਵਰ ਭਰਾ।
ਤਰੋ, ਸਾਰੀਆਂ ਗੱਡੀਆਂ ਫੇਲ ਆਟੋ ਮੂਰੇ।
ਆ ਸੂਟ ਦੇ ਕਿੰਨਾ ਸੋਹਣਾ ਲੱਗਾ ਜੀ।
ਹਾਏ, ਸੂਟਾਂ ਦੀ ਘਾਟ ਆ ਤੈਨੂੰ, ਛਿੱਤਰ ਖਾਣੇ ਹੁਣ ਘਰੋਂ।
ਆ ਦੇ।
ਓ ਮਾਈ ਗॉड, ਕਿੱਧਰ ਦੀ ਆਉਂਦੇ ਕੋਈ ਸਮਝ ਨਹੀਂ ਆਉਂਦੀ। ਸ਼ੀਸ਼ੇ ਡਾਊਨ ਕਰੋ ਥੋੜੇ ਜਿਹੇ।
ਆਪਾਂ ਉੱਥੇ ਆ ਗਏ ਨਾਭਾ ਕਲੀਨਿਕ ਕੋਲ।
ਨਾਭਾ ਕਲੀਨਿਕ ਕੋਲ ਆ ਗਏ। ਇਹ ਵੀ ਸਕਾਰਪੀਓ ਵਾਂਗੂ ਬੰਦ ਹੀ ਹੋਇਆ ਜਿੱਥੇ ਜਿੱਥੇ ਖੜਦਾ, ਆਟੋਮੈਟਿਕ ਆ।
ਬੈਟਰੀ।
ਓਕੇ ਗਾਇਸ, ਸੋਨੂ ਦਾ ਮੂੰਹ ਵੀ ਦੇਖੋ, ਸੋਨੂ ਡਰੀ ਹੋਈ ਬੈਠੀ। ਤੈਨੂੰ ਡਰਨਾ ਨਹੀਂ,
ਡਰੀ ਨਹੀਂ, ਮੈਨੂੰ ਐ ਠੰਡ ਲੱਗਣ ਦੀ, ਉਹ ਸ਼ਾਲ ਲੱਥ ਗਿਆ ਸਿਰ ਤੋਂ।
ਠੰਡ ਲੱਗਣ ਦੀ? ਠੰਡ ਵੀ ਨੀ ਲੱਗਣ ਦੀ ਇੰਨੀ। ਉਹ ਸ਼ੇਰ ਵਾਲਾ ਸਾਲ ਤਾਂ ਬੜਾ ਤੰਗ ਕਰਨ ਦਾ।
ਉਹ ਫਿਰਦੀਆਂ ਦੋਨੇ। ਆ ਜਾਓ ਨੀ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਬੈਠਣਾ।
ਖੜ ਜਾ ਭਾਈ, ਖੜ ਜਾ।
ਓਕੇ,
ਸਾਡੀਆਂ ਭੈਣਾਂ ਆ ਗਈਆਂ।
ਹਾਂ ਹਾਂ, ਸਾਈਡ ਤੇ ਲਾ ਦੋ। ਤਾਂ ਸਾਡੇ ਸਾਥੀ ਮਿਲ ਗਏ ਸੱਜਣ।
ਹੋਰ ਵੀ ਨੇ, ਕੀ ਹਾਲ ਹੈ? ਹੋਰ ਵੀ ਨੇ, ਹੋਰ ਵੀ ਨੇ।
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਕਰਨਾ ਹੁਣ, ਜਾਣਾ ਕਿ ਨਹੀਂ?
ਜਾਣਾ ਤੁਸੀਂ ਕਿ ਨਹੀਂ? ਬੱਸ ਸਟੈਂਡ ਜਾ ਰਹੇ ਹੋ? ਤੇ ਅਸੀਂ ਵੀ ਬੱਸ ਸਟੈਂਡ ਹੀ ਜਾ ਰਹੇ ਹਾਂ। ਤੇ ਸਾਰੇ ਨੇ ਪਿੱਛੇ ਉੱਥੇ ਮਿਲ ਗਿਆ। ਚਲ ਆ ਜਾਓ ਫਿਰ, ਆ ਜਾਓ।
ਫਿਰ ਚੱਲ ਇਕੱਠੇ ਚੱਲਦੇ ਆ, ਤੁਹਾਡੀ ਵੇਟ ਕਰਾਂ, ਇਕੱਠੇ ਚੱਲਾਂਗੇ।
ਆਹੋ, ਆ ਰਹੇ, ਚਲੋ।
ਆ ਆ ਜਾਓ ਫਿਰ। ਆਈ ਉਹ ਨਾ ਤੁਰ ਕੇ ਆਉਣਾ।
ਪਿੱਛੇ ਤੁਰ ਕੇ ਆਵਾਂਗੇ।
ਹਾਂ, ਛੇਤੀ ਆ ਜਾਓ।
ਚਲ ਆ ਜਾਓ।
ਲਓ ਜੀ, ਸਾਡੇ ਪਿੰਡ ਵਾਲੇ ਸਾਨੂੰ ਮਿਲ ਕੇ ਸਾਨੂੰ ਚਾਅ ਚੜ ਗਿਆ। ਸੀਟ ਰੱਖੂੰਗੀ ਮੈਂ ਤੇਰੀ।
ਸੀਟ ਰੱਖੂਗੀ, ਸੀਟ ਤੇ ਗਾਂਹ ਤੇ ਮੇਰੀ ਖੜੀ।
ਸਿਲੰਡਰ ਵੀ ਮੁੱਕਿਆ, ਸਿਲੰਡਰ ਵੀ ਲੈ ਲਈਏ।
ਫੁੱਲ ਵੀ ਲੈਣੇ ਸੀ ਮੈਂ ਦੋ।
ਬਹੁਤ ਕੁਝ ਲੈਣਾ ਤੂੰ ਅੱਜ, ਪੇਮੈਂਟਾਂ ਵੀ ਚੱਕਣੀਆਂ ਸੀ ਵੈਸਟਰਨ ਯੂਨੀਅਨ ਤੋਂ।
ਮੈਂ ਅੱਜ ਬੜਾ ਕੁਝ ਲੈਣਾ ਹੈ, ਬੜਾ ਕੁਝ ਲੈਣਾ ਯਾਰ, ਕੁਲਵਿੰਦਰ ਧੋਖਾ ਦੇ ਗਿਆ।
ਆਏ ਰੱਬਾ, ਸਾਡੇ ਨਾਲ ਮਾੜੀ ਹੋਈ ਅੱਜ।
ਅੱਗੇ ਪਿੱਛੇ ਉਤਾਰ ਕੇ ਆਫਿਸ ਹੁੰਦਾ, ਉਹ ਵੀ ਨਹੀਂ ਹੈਗਾ।
ਫੌਜੀ ਕੀ ਨੂੰਹਾਂ ਨਾਲ ਕੀਤੀ ਫੌਜੀ ਦੇ ਮੁੰਡਿਆਂ ਨੇ ਮਾੜੀ। ਸਬਜ਼ੀ ਵੀ ਲੈਣੀ, ਮਟਰ ਗਾਜਰਾਂ, ਤੇ ਆਉਣਾ ਸਬਜ਼ੀ ਬਣਾਉਣੀ ਜਾ ਕੇ। ਹੱਥ ਨੇ ਨੀ ਸਬਜ਼ੀ ਬਣੀ ਕਿਉਂਕਿ ਆਸ ਨੇ ਅਸੀਂ ਈਵੈਂਟ ਤੇ ਜਾਣਾ ਨਾ।
ਕਾਹਦੀ ਸਬਜ਼ੀ ਬਣਾਉਣੀ?
ਹੋਰ ਕੋਈ ਨਾ ਕੋਈ ਤਾਂ ਬਣਾਉਣਾ ਹੀ ਪੈਣਾ ਸਾਨੂੰ। ਹਾਂ,
ਮੈਂ ਤਾਂ ਸਬਜ਼ੀਆਂ ਲੈ ਕੇ ਜਾਣੀਆਂ, ਆਪਣੇ ਬੜੇ ਕੰਮ ਨੇ ਯਾਰ। ਸਾਰਾ
ਤਾਂ ਤੁਹਾਨੂੰ ਘਰੇ ਚੱਲੀਏ ਅੱਜ, ਪਹਿਲਾਂ ਫੰਕਸ਼ਨ ਜਾਣ, ਚੱਜ ਨਾਲ ਤਿਆਰ ਹੋ ਕੇ ਚੱਲੀਏ।
ਅੱਜ ਨਾਲ ਤਾਂ ਹੋ ਗਏ ਤਿਆਰ, ਨਾਸਾਂ ਵਗ ਜਾਣਗੀਆਂ ਜਾਂਦੇ ਨੂੰ।
ਹੋਰ ਚੱਲ ਕੋਈ ਨਾ, ਕੁਝ ਹੁੰਦਾ ਹੈਗਾ। ਗਿੱਧਾ ਪਾ ਪਾ ਕੇ ਆਇਆ, ਗਰਮੀ ਆਣੀ
ਆਪਾਂ ਉਦਾਂ ਤੋਂ ਪਹਿਲਾਂ ਤਾਂ ਬੱਸ ਤੇ ਚੜ੍ਹ ਕੇ ਘਰੇ ਪਹੁੰਚ ਜਾਣਾ।
ਨਹੀਂ। ਜੇ ਬੱਸ ਹੀ ਨਾ ਆਈ ਤੇ ਫੇਰ
ਇਹਨਾਂ ਨੂੰ ਪਤਾ ਬੱਸ ਦੇ ਟਾਈਮ ਦਾ, ਤਾਂ ਹੀ ਆਉਂਦੀਆਂ ਪਈਆਂ। ਚੱਲ।
ਅੰਦਰ ਲੈ ਜਾ ਬਾਈ ਹੁਣ। ਕਿਉਂ ਆਈ ਨੀ ਪੈਸੇ ਦੇਣੇ ਫਿਰ? ਨਹੀਂ ਨਹੀਂ, ਸਾਡੇ ਕੋਲ ਸਮਾਨ ਬੜਾ, ਅੰਦਰ ਲੈ ਕੇ ਜਾ ਵੀਰ ਬਣ ਕੇ।
ਲੈ ਇੱਥੇ ਲੈ ਭਾਈ, ਇੱਥੇ।
ਉਹ ਗਾਂਹ ਤੱਕ ਲਾ ਕੇ ਆਓ ਸਾਨੂੰ।
ਕੋਈ ਗੱਲ ਨੀ, ਤੈਨੂੰ ਜੇ ਕੁਛ ਕੋਈ ਨਾ, ਮੈਂ ਆਪੇ ਗੱਲ ਕਰ ਲੂ ਉਹਨਾਂ ਨਾਲ।
ਤੱਕ ਨਹੀਂ ਜਾਂਦੀ।
ਚਲੋ ਤੂੰ ਖੜ ਜਾ, ਖੜ ਜਾ, ਲਿਆ ਤੇਜ਼ ਹੁੰਦਾ ਆਹ ਵਾਲਾ, ਉਦੋਂ ਕਹਿੰਦਾ ਮੈਂ ਤੇਜ਼ ਆ। ਚੱਲ ਚੱਲ ਅੰਦਰ ਚੱਲ, ਕੋਈ ਨੀ ਹੁੰਦਾ, ਇੰਨੀ ਚੱਲਦੀ ਤੇ ਲਾਡੀ। ਹੋਰ ਆ ਚੱਕ।
ਸਿਰ ਦਾ ਬੁਰਾ ਹਾਲ ਸ਼ਾਮ ਨੂੰ।
ਲੈ, ਬੱਸ ਸਟੈਂਡ ਦੇ ਅੰਦਰ ਆ ਗਏ ਮਿੱਤਰੋ ਆਪਾਂ ਆਟੋ ਲੈ ਕੇ। ਬੱਸ ਇੱਥੋਂ ਤੱਕ ਹੀ।
ਤਾਈ।
ਤਾਈ ਆ ਜਾ, ਆ ਜਾ ਤਾਈ। ਲੈ ਵੇਂਦੀ ਆ ਡੈਲ ਤਾਈ।
ਤਾਈ ਤੇਰੇ ਤਾਈ ਤੇਰੇ
ਹਲੋ, ਕਿੰਨੇ ਹੋ ਗਏ? 50 ਰੁਪਏ ਕਾਹਦੇ ਹੈ?
ਆ ਜਾ ਕਿ ਤੂੰ ਨਾਲ ਹੀ ਜਾਵੇਗੀ।
ਨਹੀਂ ਨਹੀਂ ਤਾਈ, 50 ਰੁਪਏ ਮੰਗਣ ਦਾ, ਦੱਸ ਕਿੱਦਾਂ ਕੱਟਾਂ? ਮੈਂ ਪਹਿਲਾਂ ਬਾਈ ਨੂੰ ਪੈਸੇ ਦੇਵਾਂ।
ਆ ਲੈ ਫੜ ਪੈਸੇ।
ਹਾਂਜੀ। ਲਹਿਰਾ ਸ਼ਾਹ ਜੀ, ਪਰ ਸਾਡੇ ਪਿੰਡ ਵਾਲੀ ਕੋਈ ਬੱਸ ਨਹੀਂ ਲੱਗੀ ਹੈਗੀ ਇੱਥੇ।
ਬੱਸ ਤੇ ਆਉਣ ਦਾ ਵੀ ਆਡੀ ਐਕਸਪੀਰੀਅੰਸ ਹੈ।
ਸਹੀ ਗੱਲ ਹੈ। ਅੱਜ ਕਿੰਨੇ ਸਾਲਾਂ ਬਾਅਦ ਬੱਸ 'ਚ ਬਹਿਣਾ ਤੁਹਾਨੂੰ? ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ ਬੱਸ 'ਚ ਬਹਿਣਾ ਤੁਸੀਂ?
ਬਹੁਤ ਵਧੀਆ ਮਹਿਸੂਸ। ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ।
ਕਈ ਚੱਕਰ ਨਹੀਂ ਆਣਗੇ। ਕਈ ਕਹਿੰਦੇ ਕਿ ਕਾਕਾ ਜੀ ਮੁੱਲ ਕੀਮਤ ਕੋਈ 100 ਨਹੀਂ, ਕੋਈ 200 ਨਹੀਂ। ਬਹਿ ਜਾਓ ਬਾਈ, ਇੱਧਰ ਬਹਿ ਜਾਓ, ਇੱਧਰ ਬਹਿ ਜਾਓ। ਕਈ ਕਹਿੰਦੇ ਕਿ ਕਾਕਾ ਜੀ ਮੁੱਲ ਕੀਮਤ ਕੋਈ 100 ਨਹੀਂ, ਕੋਈ 200 ਨਹੀਂ। ਪੈਕਟ ਦੀ ਕੀਮਤ 10 ਰੁਪਏ ਲੈਣਾ ਬਾਈ।
ਸੋਨੂੰ ਸਾਡੀ ਹੋ ਗਈ ਸ਼ਾਪਿੰਗ ਵਾਲੇ ਥੈਲੇ ਹੀ ਥੈਲੇ ਸਾਡੇ ਕੋਲ ਇੱਧਰ। ਆਪਣੇ ਸਾਨੂੰ ਪਾਲਕ ਵਧੀਆ ਲੱਗੀ ਰੇਹੜੀ ਤੋਂ, ਅਸੀਂ ਪਹਿਲਾਂ ਪਾਲਕ ਹੀ ਖਰੀਦ ਲਈ। ਸਾਨੂੰ ਇਹ ਗੱਡੀ ਤੇ ਜਾਣਾ, ਅੱਧਾ ਸਮਾਨ ਹੀ ਦੁਕਾਨ ਤੇ ਰੱਖ ਆਏ ਹਾਂ। ਸਾਡਾ ਵੀ ਜੀ ਕਰਦਾ ਬੱਸ ਤੇ ਆਉਣ ਨੂੰ।
ਚੱਲ ਵਧੀਆ।
ਹਾਂ, ਸਾਨੂੰ ਪੁੱਛਦੇ ਤੁਸੀਂ ਬੱਸ ਤੇ ਕਿਵੇਂ। ਸੋਨੂੰ ਨੂੰ ਗਗਨ ਦਾ ਫੋਨ ਆਇਆ ਹੋਇਆ, ਕਹਿੰਦੀ ਮੇਰੇ ਦੁਪੱਟੇ ਡਾਈ ਹੋ ਗਏ। ਗਗਨ ਦੇ ਦੁਪੱਟੇ ਦੁਪੱਟੇ ਵਿੱਚੇ ਸੁੱਟ ਆਈ ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੀ ਗੱਡੀ ਨਹੀਂ ਆਉਣੀ ਹੈਗੀ। ਦੇਖੋ ਜੀ ਬੱਸ ਦਾ ਨਜ਼ਾਰਾ। ਕਿੱਲਾ ਪੌਪਕੌਰਨ ਵੀ ਹੈਗੇ, ਦਾਲ ਵੀ ਹੈਗੀ, ਨਮਕੀਨ ਖਾਣੀ ਮੈਂ ਮਨਪ੍ਰੀਤ ਦਾਲ?
ਨਹੀਂ, ਮੈਂ ਨਹੀਂ ਖਾਣੀ।
ਥੋੜੀ ਜਿਹੀ ਲੈ ਲੈ, ਅੱਜ ਮੇਰੇ ਵੱਲੋਂ ਆਫਰ, ਅੱਜ ਆਫਰ ਆ ਮੇਰੇ ਵੱਲੋਂ ਤੈਨੂੰ। ਦਾਲ ਖਾਣ ਚੱਲਣ ਦੀ ਵੀਡੀਓ ਚੰਗਾ।
ਹੋਰ ਬਣਾ
ਹਾਂ, ਇੱਕ ਹੋਰ ਬਣਾ ਦਿਓ।
ਚਮਚੇ ਹੋਰ ਲਓ
ਸੋਨੂ ਨੂੰ ਚਮਚੇ ਦੋ।
ਖਾ ਲਓ ਖਾ ਲਓ ਯਾਰ, ਆ ਸੋਨੂੰ ਦੇ ਸਿਰ ਤੇ ਪਾਰਟੀ। ਲੋੜ ਪੈਸੇ ਹੀ ਮੰਗ ਕੇ ਲਿਆਈ ਆ।
ਸੋਨੂ ਇੱਧਰ ਦਿਖਾਉਣਾ।
ਸੋਨੂੰ ਦਿਖਾ ਤੇ ਦੇ ਦਾਲ ਖਾਂਦੀ ਆ। ਪਾਪੜ ਮਰੂੰਡੇ ਸਾਰਾ ਕੁਝ ਮਿਲਦਾ।
ਲੈ ਭਾਈ,
ਬੱਸਾਂ ਚ ਆਉਣ ਦੇ ਕਿੰਨੇ ਫਾਇਦੇ, ਤੁਸੀਂ ਭੁੱਖੇ ਨਹੀਂ ਜਾ ਸਕਦੇ ਘਰ ਕਿ ਨਹੀਂ?
ਲਓ ਜੀ।
ਬੇਟਾ ਫੜ ਲੈ, ਇੱਕ ਹੋਰ ਬਣਾ ਦੋ।
ਭੁੱਖ ਲੱਗੀ ਹੋਈ ਆ ਅਮਨ ਨੂੰ।
ਹੋਰ ਦਾਲ ਪਾਣ ਨੂੰ ਅੰਕਲ ਕੁਛ ਰੱਖੋ ਇਹਦੇ ਵਿੱਚ, ਦਾਲ ਪਾਣ ਨੂੰ ਕੁਛ ਰੱਖੋ ਇਹਦੇ ਵਿੱਚ, ਕੁਛ ਕੋਈ ਚਮਚਾ ਵੱਡਾ ਕੁਛ ਨਾ ਦਾਲ ਵਾਸਤੇ।
ਹੈ ਕਿਵੇਂ ਵਿੱਚ ਰੱਖਿਆ ਕਰੀਏ?
ਹਾਂ, ਆਪਾਂ ਹੱਥ ਨਾਲ ਨਾ ਪਾ ਕੇ ਦਿਆ ਕਰੋ। ਠੀਕ ਹੈ, ਕਿੰਨੇ ਹੋ ਗਏ?
60 ਰੁਪਏ।
ਲਓ।
ਉਹ ਹੈ ਜੀ, ਫਿਰ ਹੱਥ ਨਾਲ ਨਿੰਬੂ ਵੀ ਨਿਚੋੜਨਾ ਪੈਂਦਾ ਅਗਲੇ ਨੂੰ, ਸਾਰਾ ਕੁਝ ਕਰਨਾ।
ਨਹੀਂ, ਹਾਂ ਨਿੰਬੂ ਨਿਚੋੜ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਚਮਚੇ ਹੋਰ ਦਿਓ।
ਲੋ ਜੀ, ਚਮਚਾ ਇੱਕ ਹੋਰ ਲੈਣਾ?
ਹਾਂ, ਚਮਚਾ ਇੱਕ ਹੋਰ ਦੇ ਦਿਓ। ਆ ਕਿਰਾਏ ਵਾਲਾ ਲੈ ਲੂਗਾ ਪੈਸੇ?
ਸਭ ਚੱਲਣਗੇ ਭਾਈ, ਕੋਈ ਨਹੀਂ ਰਹਿੰਦਾ ਹੈਗਾ।
ਜੇ ਨਾ ਲਏ ਫੇਰ?
ਕਿਉਂ ਨਹੀਂ ਲੈਣਗੇ ਜੀ? ਅਸੀਂ ਵੀ ਤਾਂ ਲਿੱਤੇ ਆਂ ਤੁਹਾਡੇ ਵਰਗੇ। ਆ ਲਓ ਜੀ।
ਨਹੀਂ, ਮੈਂ ਤਾਂ ਨਹੀਂ ਦਿੱਤੇ ਹੈਗੇ।
ਅਸੀਂ ਚਲੋ ਜੀ, ਸਾਰਿਆਂ ਦੇ।
ਚੱਕ ਖਾਈਏ।
ਚਮਚਾ ਮੇਰਾ।
ਹਾਂ, ਬੰਦ ਕਰ ਦੇ। ਮੈਂ ਸਵੇਰੇ ਸਵੇਰੇ ਸੋਨੂ ਕੇ ਘਰੇ ਆ ਗਈ। ਕੱਲ ਅਸੀਂ ਗਏ ਸੀ ਪਟਿਆਲੇ ਤੇ ਪਟਿਆਲੇ ਆਪਾਂ ਕੋਈ ਵਲੌਗ ਨਹੀਂ ਸ਼ੂਟ ਕੀਤਾ, ਸਿਰਫ ਗੱਡੀ 'ਚ ਬਹਿੰਦੇ ਬਹਿੰਦੇ ਨੇ ਆਪਾਂ ਨੇ ਵਲੌਗ ਸ਼ੂਟ ਕੀਤਾ ਸੀ। ਉਸ ਤੋਂ ਬਾਅਦ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਏ ਤੇ ਉਸ ਤੋਂ ਬਾਅਦ ਕਿਤੇ ਕੈਮਰਾ ਚੱਕਣ ਦੀ ਹਿੰਮਤ ਹੀ ਨਹੀਂ ਪਈ ਹੈਗੀ।
ਟਾਫਟਾ ਵੀ ਡਾਈ ਕਰਨ ਨੂੰ ਕਹਿ ਦੇ।
ਕੋਈ ਟਾਟਾ ਡਾਈ ਕੀਤਾ ਕਰਾ, ਮਿਲ ਜੂਗਾ।
ਮਿਲ ਜੂਗਾ ਉਹਦੇ ਨਾਲ ਦਾ?
ਹਾਂ ਹਾਂ ਹਾਂ, ਮਿਲ ਜੂਗਾ।
ਪੱਕਾ?
ਹਾਂ ਹਾਂ, ਪੱਕਾ।
Pink colour.
ਹਾਂ ਹਾਂ, ਪਿੰਕ ਕਲਰ। ਤੇ ਕੰਮ ਬੜਾ ਵੱਡਾ ਹੈ ਸਾਡਾ, ਪਰ ਹੋ ਗਿਆ ਹਨਾ। ਤੇ ਖਾ ਕੇ ਅਸੀਂ ਪਟਿਆਲੇ ਤੋਂ ਪਕੌੜੇ, ਤੇ ਕੱਲ ਸਾਨੂੰ ਇੰਨੇ ਕੁ ਭੈਣ ਭਰਾ ਮਿਲੇ ਨਾ ਪਟਿਆਲੇ, ਸਾਡੀ ਰੂਹ ਖੁਸ਼ ਹੋ ਗਈ।
ਹੋ ਗਿਆ
ਜਿੱਥੋਂ ਨਿਕਲੀਏ ਬਾਹਰ ਉੱਥੇ ਕੋਈ ਨਾ ਕੋਈ ਅੱਗੇ ਹੋਵੇ, ਹਾਏ ਅਮਨ।
ਨਵਜੋਤ ਸਿੰਘ ਦੀ ਆਈਡੀ ਤੋਂ ਦੀਦੀ ਮਿਲੇ ਹਨਾ।
ਹਾਂ, ਨਵਜੋਤ ਸਿੰਘ, ਹਾਂ, ਸੁਰਿੰਦਰ ਕੌਰ ਦੀ ਦਾ ਨਾਮ ਹੈ। ਉਹ ਸਾਨੂੰ ਮਿਲੇ ਸੀ ਪਕੌੜਿਆਂ ਦੀ ਦੁਕਾਨ ਤੇ, ਜਿਹੜੀ ਪਟਿਆਲੇ ਦੀ ਮਸ਼ਹੂਰ।
ਹਾਂ, ਸੁਰਿੰਦਰ। ਮਲਹੋਤਰਾ ਪਕੌੜਾ ਜੰਕਸ਼ਨ ਜਿਹੜਾ।
ਸੋਨੂ ਨੂੰ ਸਾਰਾ ਪਤਾ, ਸੋਨੂ ਨੇ ਹਿੱਸਾ ਪਾਇਆ ਹੋਣਾ।
ਸਾਨੂੰ ਰਹਿੰਦੀ ਰਹੀ ਨਾ ਉੱਥੇ, ਤੁਹਾਨੂੰ ਪਤਾ ਸੀ।
ਹਾਂ, ਮਲਹੋਤਰਾ ਪਕੌੜਾ ਜੰਕਸ਼ਨ ਤੇ ਸਾਨੂੰ ਦੀਦੀ ਮਿਲੇ ਸੀ, ਸੁਰਿੰਦਰ ਦੀਦੀ। ਉਹ ਬਾਅਦ ਚ ਉਹਨਾਂ ਦਾ ਮੈਸੇਜ ਆਇਆ, ਕਹਿੰਦੇ ਅਮਨ ਘਰ ਲੈ ਕੇ ਜਾਣਾ ਸੀ। ਤੇ ਕੋਈ ਨਾ, ਨੈਕਸਟ ਟਾਈਮ ਜਦੋਂ ਕਿਤੇ ਆਏ ਪਟਿਆਲੇ ਜ਼ਰੂਰ ਆਵਾਂਗੇ ਦੀਦੀ। ਤੇ ਹੁਣ ਅਸੀਂ ਸਵੇਰੇ ਸਵੇਰੇ ਆ ਕੇ ਸੋਨੂ ਘਰੇ ਚਾਹ ਨਹੀਂ ਪੀਤੀ, ਵਾਸਤਾ ਨਹੀਂ। ਮੈਂ ਸੋਨੂ ਘਰੇ ਚਾਹ, ਸੋਨੂ ਘਰੇ ਮੇਰਾ ਕੀ ਬ੍ਰੇਕਫਾਸਟ ਮੇਰਾ ਸੋਨੂ ਘਰੇ ਅੱਜ।
ਬ੍ਰੇਕਫਾਸਟ ਕਿਤੇ ਕਿਤੇ ਹੋਰ ਨਾ।
ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਤੁਸੀਂ ਵੀ ਟਾਈਮ ਨਾਲ ਆ ਗਏ ਜੀ। ਜੱਫੀ ਪਾਉਣੀ ਹੈ? ਹਾਂਜੀ, ਜੱਫੀ ਪਾ ਲਓ ਜੀ। ਇੱਧਰ ਵੀ ਗੁੱਡ
ਉਹਦੇ ਵਾਂਗੂ ਕਿਰਨ, ਕਿਰਨ ਸੀਰਤ ਵਾਂਗੂ, hello aunty, good morning.
good morning, good morning Didu. ਸਾਡੀ ਸੀਰਤ ਕਰ ਦਿੰਦੀ ਐਵੇਂ।
ਜੀ ਅੱਜ ਮੈਂ ਪਕੌੜੇ ਖਾਣ ਜਾਣਾ ਫੇਰ।
ਕਿੱਥੇ?
ਕਿੱਥੇ ਅੱਜ ਨਹੀਂ, ਤੂੰ ਰੋਜ਼ ਹੀ ਪਕੌੜਿਆਂ ਤੇ ਗਿੱਝ ਗਈ ਹੈ।
ਐਨੂੰ ਚੰਗੀ ਆਦਤ ਪਈ ਹੈ। ਅੱਛਾ, ਅੱਜ ਇਹਨਾਂ ਦੇ ਗਵਾਂਢ ਚ ਲੋਹੜੀ ਹੈ ਨਾ।
ਤੈਨੂੰ ਇੰਨੀ ਸ਼ਰਮ ਚਾਹੀਦੀ ਕਿ ਜੇ ਤੂੰ ਪਕੌੜੇ ਖਾਏਂਗੀ, ਨਾਲ ਅਸੀਂ ਵੀ ਖਾਵਾਂਗੇ।
ਹਾਂ, ਚਾਹੇ ਜਿੱਦਾਂ ਮਰਜ਼ੀ ਚੋਰੀ ਚੁੱਕ ਕੇ ਲਿਆ, ਕੁਛ ਮਰਜ਼ੀ ਕਰ, ਤੈਨੂੰ ਸਾਡੇ ਵਾਸਤੇ ਲਿਆਉਣਾ ਹੀ ਪੈਣਾ, ਠੀਕ ਹੈ ਨਾ, ਕੁਛ
ਫਿਰ ਚਲੋ ਅਸੀਂ ਵੀ ਚਲੋ ਚੱਲੀਏ।
ਠੀਕ ਹੈ ਜੀ।
ਨਾ ਕੁਛ, ਠੀਕ ਹੈ।
ਇਹ ਨਾ ਹੋਏ ਕਿ ਤੂੰ ਕੱਲੀ ਖਾ ਕੇ ਬਹਿ ਜਾ।
ਹਾਂ, ਕੱਲੀ ਨੇ ਨਹੀਂ ਖਾਣੇ ਹੈਗੇ, ਠੀਕ ਹੈ। ਤੈਨੂੰ ਪਤਾ ਨਾਲੇ ਕੱਲੇ ਖਾਈਏ, ਕਹਿੰਦੇ ਕੀ ਖਾਈਏ, ਵੰਡ ਖਾਈਏ, ਖੰਡ ਖਾਈਏ, ਠੀਕ ਹੈ।
ਖੀਰ ਠੰਡੀ, ਖੰਡ ਖਾਈਏ, ਖੰਡ।
ਦੀਦੀ, ਚਾਹ ਹੈਗੀ ਹੈ? ਚਾਹ ਪੀਣੀ ਹੈ ਜੀ ਮੈਂ।
ਲੈ, ਜਿੱਥੋਂ ਪਕੌੜੇ ਖਾਈਏ ਤੇ ਚਾਹ ਨਹੀਂ ਦੇਣਗੇ ਤੈਨੂੰ।
ਚਾਹ ਚੁ ਕੋਈ ਨਹੀਂ ਹੈ।
ਕੱਲ ਅੱਜ ਕਰਦੇ ਕਰਦੇ 9 ਵਜੇ ਉੱਠੇ ਜੀ ਅਸੀਂ।
ਚਾਹ ਚੂ ਵਾਲੀ ਗੱਲ ਭੁੱਲ ਜਾਣਾ ਹੈ।
9 ਵਜੇ ਉੱਠੇ ਅਸੀਂ।
ਅੱਜ ਕਿਉਂ ਆ ਤਾਂ ਪਕੌੜੇ ਜਾਂ ਖਾਣੇ ਹਨ ਤਾਂ ਬੁਰਸ਼ ਬਰਸ਼ ਕਰ ਲੈਂਦੀ ਟਾਈਮ ਨਾਲ ਉੱਠ ਕੇ।
ਹੋਰ ਤਾਂ ਕਰਕੇ ਬੁਰਸ਼ ਤਾਂ ਰੋਜ਼ ਹੀ ਕਰਦੇ ਆ ਜੀ, ਚੱਲ ਫੇਰ
ਜਿੱਦਣ ਪਕੌੜੇ ਖਾਣੇ ਉਦਣ ਦੋ ਵਾਰੀ ਕਰੀਦਾ ਹੁੰਦਾ। ਅਸੀਂ ਤਾਂ ਤਿੰਨ ਚਾਰ ਵਾਰ ਕਰਦੇ, ਅਸੀਂ ਦੋ ਪ੍ਰੋਗਰਾਮਾਂ ਤੇ ਜਾਣਾ ਹੈ। ਤੇ ਬਿਜ਼ੀ ਇੰਨੇ ਕੁ ਜ਼ਿਆਦਾ ਹੋਏ ਪਏ, ਲੋਹੜੀ ਦੇ ਫੰਕਸ਼ਨ ਨੇ ਤੇ ਆਪਦਾ ਕਿਤੇ ਮੂੰਹ ਧੋਣ ਦਾ ਟਾਈਮ ਨਹੀਂ ਹੈਗਾ, ਸਾਰਾ ਦਿਨ ਭੱਜ ਨੱਠ। ਕੱਲ ਪਟਿਆਲੇ ਬਾਹਲਾ ਟਾਈਮ ਖਰਾਬ ਹੋਇਆ ਨਾ।
ਪਟਿਆਲੇ ਤਾਂ ਅਸੀਂ ਮੈਂ ਲੀਆਂ ਜਿਉਂ ਅਸੀਂ ਬੈਠੇ, 5 ਵੱਜ ਗਏ ਸਾਨੂੰ, 4:45।
ਹੋਰ ਉਹੀ ਗਲਤ ਫਸ ਗਏ ਸੀ।
ਮੁਸਕਾਨ ਦੀ ਵੀ ਫੋਨ ਤੇ ਫੋਨ, ਮੇਰੇ ਤੇ ਗੁੱਸੇ ਹੋ ਗਈ, ਮੰਮਾ ਦਾ ਫੋਨ ਨਾਲ ਲੈ ਕੇ ਜਾਇਆ ਕਰ, ਮੈਂ ਨਹੀਂ
ਹੋਰ ਫੋਨ ਪਰਸ 'ਚ, ਫੋਨ ਇਹਦਾ ਕਿਉਂ ਫੋਨ ਸੁਣਦਾ ਸੀ? ਫੋਨ ਦਾ ਪਰਸ ਪਿਆ ਗੱਡੀ 'ਚ।
ਹਾਏ ਹਾਏ।
ਉਹਨਾਂ ਨੇ ਖਾ ਲਿਆ।
ਅਸੀਂ ਤਾਂ ਬਿਨਾਂ, ਅਸੀਂ ਕਿਹੜਾ ਉੱਥੇ ਵਲੌਗਿੰਗ ਕਰਨ ਡਏ ਹਾਂ।
ਵਲੌਗਿੰਗ ਤਾਂ ਹੋਈ ਨਹੀਂ।
ਜੇ ਵਲੌਗਿੰਗ ਕਰ ਦਿੰਦੇ ਫਿਰ ਫੋਨ ਕੋਲ ਹੁੰਦਾ।
ਹੋਰ ਲਓ ਜੀ, ਇੱਧਰ ਮੈਸੇਜ ਆ ਰਹੇ ਭੈਣ ਹੋਰਾਂ ਦੇ, ਉਹਨਾਂ ਨੂੰ ਫਟਾਫਟ ਰਿਪਲਾਈ ਕਰੀਏ। ਬਿਜ਼ੀ ਆ ਤੇ ਮੈਸੇਜ ਵੀ ਨਹੀਂ ਹੋ ਰਹੇ। ਤੇ ਕੱਲ ਪਰਸੋਂ ਕਮੈਂਟ ਵੀ ਕਰਨੇ ਕੋਈ YouTube ਤੇ ਜਾ ਕੇ, ਕਹਿੰਦੇ ਸਾਰੀ ਪੇਮੈਂਟ ਕੀਤੀ, ਸਾਡੇ ਸੂਟ ਨਹੀਂ ਦੇ ਰਹੇ ਹੈਗੇ। ਮੈਂ ਸੂਟ ਕਿਤੇ ਨਹੀਂ ਜਾਣੇ ਹੈਗੇ, ਲੇਟ ਹੋ ਸਕਦੇ ਆ, ਪਰ ਅਸੀਂ ਸੂਟ ਰੱਖਣੇ ਥੋੜੀ ਨੇ, ਦੱਬਣੇ ਥੋੜੀ ਨੇ।
ਇੱਥੇ ਹੀ ਸੂਟ ਆ। ਅਸੀਂ ਉਹ ਕਿਹੜਾ ਸਾਡੇ ਪੈਸੇ ਬਣਾਉਂਦੇ ਸੀ ਪੰਜ।
ਕੱਲ ਜੀ ਮੰਜੇ ਲਗੋ ਕੇ ਰੱਖੇ ਦੇ ਅਸੀਂ।
ਨਾਲੇ ਹੋਰ ਮੈਂ ਦੇਖਿਆ ਸਾਰਾ ਸਾਫ਼ ਕਰਤਾ ਬਾਹਰੋਂ ਇਹਨਾਂ ਨੇ।
ਕੋਠਾ ਵੀ,
ਕੋਠਾ ਤੇ ਕਿਤੇ ਹੋਣਾ, ਕੋਠਾ ਵੀ ਕਰਨਾ,
ਕੋਠਾ
ਕੋਠੇ ਤੇ ਵੀ ਸਫਾਈ ਕਰਨ ਵਾਲੀ ਕਰਨਾ।
ਕਰਾਂਗੇ।
ਹੋਰ ਤੇ ਅੱਜ ਇੱਧਰ ਸੋਨੂੰ ਨੇ
ਮੈਂ ਕੱਲ ਫਿਰ ਸਫਾਈ ਕਰਕੇ ਦੁਬਾਰੇ ਫਿਰ ਜੇਪੀਆਂ ਲਵਾ ਕੇ ਲਈ।
ਫੇਰ ਲਵਾ ਕੇ ਲਈ, ਬਸ ਸਫਾਈ ਕਰ ਲਈ, ਚੇਪੀਆਂ ਲਵਾ ਲਈਆਂ, ਬਸ ਇਹੀ ਕੰਮ ਕਰਨਾ ਆਪਾਂ ਨੇ।
ਹੋਰ ਤੂੰ ਵੀ ਇੰਨੀ ਦੁਖੇ, ਫਿਰ ਮੈਂ ਮੁਸਕਾਨ ਨੂੰ ਕਿਹਾ ਮੈਂ ਲੈ ਕੇ ਚੱਲ।
ਲਓ ਜੀ, ਚਾਹ ਚੂ ਪੀਏ ਆਪਾਂ। ਇੱਧਰ ਚਾਹ ਆਪਣੀ ਕੜ ਕੜ ਕੇ ਸ਼ਦੈਣ ਹੋ ਗਈ ਆ। ਤੇ ਵਲੌਗ ਕਿੰਨੇ ਦਿਨਾਂ ਦਾ ਪਿਆ ਨਹੀਂ, ਸਾਰੇ ਭੈਣ ਭਰਾ ਬੜੀ ਟੈਨਸ਼ਨ ਲੈ ਰਹੇ ਸੀ ਵੀ ਤੁਸੀਂ ਵਲੌਗ ਨਹੀਂ ਪਾ ਰਹੇ ਹੈਗੇ।
ਦੀਦੀ ਮੰਜੇ ਅਸੀਂ ਆਏ ਲੁਕੋਏ ਨੇ, ਜਿਵੇਂ ਉਹਨਾਂ ਦੇ ਗੱਲ ਕਰਵਾਈ
ਤੇ ਮੰਮੀ ਉਰੀ ਠੀਕ ਨੇ, ਸਾਰੇ ਵਧੀਆ ਠੀਕ ਠਾਕ ਨੇ ਜੀ।
ਵੀ ਉਹਨਾਂ ਦੀ ਤਾਂ ਗੱਲ ਕਰਵਾਈ ਨਹੀਂ ਵਾਲੀ ਸੋਹਣੇ ਨੇ।
ਬਿਜ਼ੀ ਇੰਨੇ ਕਿ ਜ਼ਿਆਦਾ ਪੁੱਛੋ ਨਾ, ਇੱਕ
ਮੰਜੇ
ਹਾਂ।
ਮਿੰਟ ਦਾ ਵੀ ਟਾਈਮ ਨਹੀਂ ਹੈਗਾ।
ਲੁਕੋਤੇ ਜਮੀ।
ਤਾਂ ਘਰੇ ਰਿਹਾ ਹਜ਼ਾਰ ਜਾਂ ਘਰੇ ਰਵੇ ਤੇ ਬੰਦਾ ਵਲੌਗ ਬਣਾਵੇ, ਸਾਰਾ ਦਿਨ ਗੱਡੀ ਤੇ ਚੱਲ ਸੋ ਚੱਲ ਰਹਿੰਦਾ ਕੰਮ। ਕੀ ਕਹਿ ਰਹੇ ਕਿਰਨ?
ਮੰਜੇ ਮਹਾ ਵਾਲੇ ਸੋਹਣੇ ਲੁਕੋਏ ਨੇ ਜੀ ਅਸੀਂ।
ਅੱਛਾ ਹਾਂ, ਮੈਂ ਦੇਖ ਲਏ ਸੀ। ਚਲੋ ਜੀ, ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਕੰਟੀਨਿਊ ਵਲੌਗ ਜਿਹੜੇ ਨੇ ਉਹ ਕਰੀਏ ਆਪਾਂ ਜ਼ਰੂਰ, ਹਨਾ।
ਗਗਨ ਵਰਗੀ ਦੀਦੀ।
ਤੇ ਗਗਨ ਤਾਂ ਤੁਰ ਗਈ ਸਵੇਰੇ, ਗਗਨ ਦੇ ਲੱਗ ਰਹੀ ਪੇਪਰਾਂ 'ਚ ਡਿਊਟੀ, ਗਗਨ ਸਵੇਰੇ ਚਲੀ ਜਾਂਦੀ, ਸ਼ਾਮਾਂ ਨੂੰ ਫਿਰ ਗਗਨ ਆਉਂਦੀ ਏ।
ਫੋਨ ਦੇ, ਮੈਂ ਆਈਫੋਨ ਕਰਾਂ ਸੱਚੀ ਨੂੰ। ਮੇਰਾ ਫੋਨ
ਤੇਰਾ ਫੋਨ ਇੱਕ ਆ ਪਿਆ ਏ।
ਨਾ ਦੂਜਾ ਕਿੱਥੇ ਆ? ਦਮੂ ਆਈਫੋਨ ਚੱਕੋ। ਆਈ ਮੈਂ ਪਤਾ ਨਹੀਂ ਕਿੱਥੇ ਰੱਖ ਦਿੰਦੀ ਆ ਯਾਰ।
ਚਲੋ ਜੀ, ਹੁਣ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਅੱਜ ਦਾ ਵਲੌਗ the and ਇੱਥੇ ਹੀ ਕਰਦੇ ਹਾਂ।
ਕਿਤੇ ਪਾਪਾ ਨੇ ਨਾਲ ਹੀ ਨਾ ਦੇਤਾ ਹੋਏ।
ਹੁਣ ਅੱਗੋਂ ਨਵਾਂ ਜਿਹੜਾ ਵਲੌਗ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਬਾਏ ਬਾਏ। ਤੇ ਇੱਕ ਵਾਰੀ ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ।
ਲੈ ਲਓ।
ਤੇ ਲੋਹੜੀ 'ਚ ਬਿਜ਼ੀ ਆਪਾਂ ਸਾਰੇ ਜਣੇ। ਠੀਕ ਹੈ ਜੀ। ਕਿਹਨੂੰ ਕਰਨਾ ਤੂੰ ਫੋਨ?
ਮੈਂ ਉਹ ਸਚਿਨ ਨੂੰ ਕਰਨਾ ਹੀ ਫੋਨ ਤੇ ਮੇਰਾ ਆਪਣਾ ਫੋਨ ਦੂਜਾ ਲੱਭਣ ਨਹੀਂ ਨਾ ਹੈ ਨਹੀਂ ਦਮੂ ਕੋਲ।
ਓਕੇ ਓਕੇ, ਦਮੂ ਕੋਲ ਹੋਣਾ।
ਮੈਂ ਅਵਤਾਰ ਨੂੰ, ਮੈਨੂੰ ਅਵਤਾਰ ਨੂੰ ਨਾਲ ਲੈ ਗਿਆ ਹੋਵੇ।
ਰੋਟੀਆਂ ਹੁਣੇ ਪਕਾਉਣੀਆਂ ਕਿ ਠਹਿਰ ਕੇ ਪਕਾਈਏ?
ਹੋਰ ਨਿਬੇੜ ਹੋਰ ਹੋਰ
ਚਲਾ ਦੇ ਪਰਾਂ ਗੈਸ।
ਮੇਰੇ ਮੇਰੋ ਦੀਦੀ, ਫਿਰ ਮੈਂ ਵੀ ਜਾਣਾ।
ਹੋਰ ਤੂੰ ਤਾਂ ਛੇਤੀ ਜਾ। ਹਾਂ ਹੈ,
ਉਹਦੇ ਟੈਂਟਾਂ 'ਚ ਸਮਾਨ ਲਾ ਕੇ।
ਟੈਂਟਾ ਸਮਾਨ ਤੂੰ ਲਾਉਣਾ ਹੈ।
ਨਾ।